ਦਾ ਪੋਤਾ ਬਾਏ ਬੁਲਟ, ਇਹ ਖੀਰਾ ਵਾਲੀ ਹੈ ਬੁਲਟਾਂ ਮੇਰੇ ਪੰਜਾਬ ਦਾ ਕੰਮ ਕਰੋ।
ਆਓ ਦੂਜੀ, ਹੈਲੋ।
5000 ਕਰੋ।
ਆਓ ਮੈਕ ਬੰਦ ਕਰ ਦਿਓ ਪਿਆਰੇ, ਲਲਕਾਰੇ ਵੱਜਦੇ ਆ।
ਪਿਆਰੇ ਮੈਕ ਦੂਸਰੇ ਬੰਦ ਕਰਦੇ ਸਾਰੇ।
ਪਿਆਰ ਨਾਲ, ਓ ਪਿਆਰ ਨਾਲ, ਓ ਲਲਕਾਰੇ ਨਾ ਮਾਰੋ, ਬੇਨਤੀ ਆ ਯਾਰ ਮੈਕ 'ਚ ਪਿਆਰੇ।
ਪਿਆਰ, ਪਿਆਰ, ਪਿਆਰ। ਆ ਫੋਨ ਚੱਕ ਲੈ।
ਪਿਆਰੇ, ਲਲਕਾਰੇ ਥੋੜੀ ਵੱਜਦੇ ਨੇ ਮੈਕ 'ਚ ਯਾਰ। ਤੁਹਾਡੇ ਲਲਕਾਰੇ ਉਹ ਲੜਾਈ ਕਰਾ ਦਿੰਦੇ ਆ।
ਐਦਾਂ ਨਹੀਂ ਕਰਦਾ ਰੋਜ਼। ਅੱਜ ਪਹਿਲੀ ਵਾਰ ਆਪਾਂ ਥੋੜੋ ਮੈਚ ਖੇਡਣਾ ਹੈ ਸੱਚ।
ਹੈਲੋ, ਹੈਲੋ, ਹੈਲੋ। ਓ ਬਈ ਬੇਨਤੀ ਹੈ ਮੇਰੀ ਪਲੇਅਰਾਂ ਨੂੰ ਹੱਥ
ਦਾ ਪੋਤਾ ਬਾਏ ਬੁਲਟ, ਇਹ ਖੀਰਾ ਵਾਲੀ ਹੈ ਬੁਲਟਾਂ ਮੇਰੇ ਪੰਜਾਬ। ਬਾਈ ਬਣ ਕੇ ਬਾਹਰੇ ਜਿਨ੍ਹਾਂ ਦਾ ਕੋਈ ਕੰਮ ਨਹੀਂ ਆ, ਬਹੁਤ ਵੱਡਾ ਮੈਚ ਆ ਬਾਈ, ਆ ਨਾ ਕੰਮ ਕਰੋ।
ਆਓ ਦੂਜੀ, ਹੈਲੋ।
5000 ਕਰੋ।
ਆਓ ਮੈਕ ਬੰਦ ਕਰ ਦਿਓ ਪਿਆਰੇ, ਲਲਕਾਰੇ ਵੱਜਦੇ ਆ।
ਪਿਆਰੇ ਮੈਕ ਦੂਸਰੇ ਬੰਦ ਕਰਦੇ ਸਾਰੇ।
ਪਿਆਰ ਨਾਲ, ਓ ਪਿਆਰ ਨਾਲ, ਓ ਲਲਕਾਰੇ ਨਾ ਮਾਰੋ, ਬੇਨਤੀ ਆ ਯਾਰ ਮੈਕ 'ਚ ਪਿਆਰੇ।
ਪਿਆਰ, ਪਿਆਰ, ਪਿਆਰ। ਆ ਫੋਨ ਚੱਕ ਲੈ।
ਪਿਆਰੇ, ਲਲਕਾਰੇ ਥੋੜੀ ਵੱਜਦੇ ਨੇ ਮੈਕ 'ਚ ਯਾਰ। ਤੁਹਾਡੇ ਲਲਕਾਰੇ ਉਹ ਲੜਾਈ ਕਰਾ ਦਿੰਦੇ ਆ।
ਐਦਾਂ ਨਹੀਂ ਕਰਦਾ ਰੋਜ਼। ਅੱਜ ਪਹਿਲੀ ਵਾਰ ਆਪਾਂ ਥੋੜੋ ਮੈਚ ਖੇਡਣਾ ਹੈ ਸੱਚ।
ਹੈਲੋ, ਹੈਲੋ, ਹੈਲੋ। ਓ ਬਈ ਬੇਨਤੀ ਹੈ ਮੇਰੀ ਪਲੇਅਰਾਂ ਨੂੰ ਹੱਥ ਬੰਨ੍ਹ ਕੇ।
ਜਿਹੜੀਆਂ ਦੂਜੀਆਂ ਮੈਕਾਂ ਨੇ ਉਹ ਬੰਦ ਕਰ ਦਿਓ।
ਇੱਕ ਮੇਰੀ ਬੇਨਤੀ ਆ ਪਲੇਅਰ ਹੱਥ ਬੰਨ੍ਹ ਕੇ, ਇੱਕ ਬੇਨਤੀ ਹੈ ਹੱਥ ਬੰਨ੍ਹ ਕੇ ਯਾਰ। ਬਾਈ ਪਤਾ ਕੀ ਆ, ਪਤਾ ਕੀ ਆ, ਮੈਚ ਲੜੋ ਨਾ ਬਾਈ, ਤੁਸੀਂ ਪਲੇਅਰ ਹੋ ਯਾਰ।
ਇਹ ਕੀ ਗੱਲ ਬਣੀ?
ਪਿਆਰ ਨਾਲ ਯਾਰ, ਰੌਲਾ ਨਹੀਂ ਪਾਉਣਾ, ਬੇਨਤੀ ਹੈ। ਪਿਆਰ ਨਾਲ, ਪਿਆਰ ਨਾਲ ਜੱਗੂ, ਪਿਆਰ ਨਾਲ, ਪਿਆਰ ਨਾਲ ਬੁਲਟ, ਪਿਆਰ ਨਾਲ।
ਹੈਲੋ ਬਾਈ।
ਉਹ ਲਲਕਾਰੇ ਕਾਹਤੋਂ ਮਾਰਦੇ ਹੋ ਬਾਈ ਯਾਰ, ਹੈਂ? ਖਿਡਾਰੀ ਖੇਡਦੇ ਨੇ, ਐ ਥੋੜੀ ਕੂਕਾਂ ਮਾਰਦੇ ਹੁੰਦੇ ਨੇ ਯਾਰ।
ਆਹ ਗਰਾਊਂਡ ਦਾ ਮੈਕ ਬੰਦ ਕਰ ਦਿਓ ਜੀ।
ਕੋਈ ਗੱਲ ਹੈਗੀ? ਜਿਹੜੇ ਬਾਹਰਲੇ ਮੈਕ ਨੇ ਬੰਦ ਕਰੋ ਯਾਰ, ਖਿਡਾਰੀ ਖੇਡਦੇ ਨੇ।
ਬਾਹਰਲੇ ਮੈਕ ਬੰਦ ਕਰ ਦਿਓ।
ਸੱਤ ਵਜਾ ਦੋਗੇ ਤੁਸੀਂ? ਠੀਕ ਹੈ, ਪਤਾ ਕੂਕਾਂ ਥੋੜੀ ਮਾਰਦੇ ਹੁੰਦੇ ਨੇ ਯਾਰ ਇਹ। ਓ ਬਾਈ, ਪਤਾ ਗੱਲ ਕੀ ਆ, ਬਾਬੇ ਦਾ ਟੂਰਨਾਮੈਂਟ ਆ, ਐ ਨਾ ਕਰੋ। ਉਹ ਮੈਕ ਚ ਕੂਕ ਮਾਰਦਾ।
ਚਲੋ ਖੜੋ ਖਿਡਾਰੀ ਵੀਰੋ, ਖੜੋ। ਚਲੋ ਮੁਕਾਬਲਾ ਸ਼ੁਰੂ ਕਰਵਾਓ ਕੇਰਾਂ, ਬੇਨਤੀ ਹੈ।
ਆ ਬੇਨਤੀ ਹੈ, ਪਲੇਅਰਾਂ ਨੂੰ ਲੜੋ ਨਾ ਯਾਰ, ਕਬੱਡੀ ਨੂੰ ਕਿਉਂ ਖਰਾਬ ਕਰਦੇ ਹੋ?
ਗਰਾਊਂਡ ਵਿਹਲਾ, ਗਰਾਊਂਡ ਵਿਹਲਾ ਕਰ ਦਿਓ।
ਹੁਣ ਆਪਾਂ ਮੈਚ ਕਰਵਾਈਏ ਪਲੀਜ਼, ਜਿਨ੍ਹਾਂ ਦਾ ਕੋਈ ਕੰਮ ਨਹੀਂ ਹੈ ਬਾਹਰ ਚਲੇ ਜਾਓ।
ਪਾਸੇ ਮੀਰਪੁਰੀਆ, ਪਰ ਦੂਜੇ ਪਾਸੇ ਜੱਗੂ। ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਆ ਇੱਕ ਤਾਂ ਮੀਰਪੁਰੀਆ, ਇੱਕ ਪਾਸੇ ਬੁਲਟ। ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਕਮਾਲ ਹੋ ਗਈ। ਆ ਗਿਆ ਖੀਰਾਂ ਵਾਲੀਆ ਬੁਲਟ ਫੇਰ ਆ ਗਿਆ। ਇੱਕ ਪਾਸੇ ਜੱਗੂ ਹਾਕਮ ਵਾਲੀਆ ਤੇ ਦੂਜੇ ਪਾਸੇ ਏਕਮ ਮੀਰਪੁਰੀਆ ਤੇ ਨਾਲ ਕਰਨ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਆ। ਇੱਕ ਪਾਸੇ ਮੀਰਪੁਰੀਆ ਏਕਮ ਤੇ ਦੂਜੇ ਪਾਸੇ ਬੁਲਟ। ਉਹ ਖੜਕਾ ਕਬੱਡੀ ਦਾ। ਤੁੱਕ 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 ਤੁੱਕ
ਤੁੱਕ। ਇੱਥੇ ਰੱਖ।
ਅੱਜ ਪਹਿਲੀ ਵਾਰ ਇੰਨਾ ਹਰਖਿਆ ਦੇਖਿਆ। ਅੱਜ ਪਹਿਲੀ ਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਹੈ, ਸਮਾਂ ਦੱਸੋ ਮੇਰੇ ਵੀਰੋ। ਸਾਹਮਣੇ ਬੁਲਟ ਦੀ ਪਾਈ ਹੋਈ ਕਬੱਡੀ, ਉਹ ਮੀਰਪੁਰੀਆ ਤੇ ਦੂਜੇ ਆ, ਇਹ ਆ, ਇਹ ਆ, ਇਹ ਆ, ਇੱਥੇ ਰੱਖ ਓਏ।
ਬਾਬਾ ਜੀ ਆਉਂਦਾ ਸਵਾਦ ਆ, ਕਿਤੇ ਖੜੀ ਐ, ਜੱਫੇ ਲੱਗਦੇ ਐ, ਰੇਡਾਂ ਪੈਂਦੀਆਂ। ਦੇਖੋ ਬੁਲਟ ਸਮੇਂ ਫੇਰ ਹਰਮਨ ਬੁਲਟ ਖੀਰਾਂਵਾਲ ਦੀ ਧਰਤੀ ਦਾ ਮੁੰਡਾ ਏ ਕਮਾਲ ਦਾ।
ਇੱਥੇ ਭਾਈ ਵਾਹ।
ਇੱਥੇ, ਇੱਥੇ।
ਇਹ ਆ, ਇਹ ਆ, ਇਹ ਆ, ਓਏ ਵਾਹ ਓਏ। ਅੱਗੇ ਵੱਲ ਵਧਦਾ ਹੋਇਆ ਹਾਕਮ ਵਾਲਾ, ਇੱਕ ਪਾਸੇ ਬੁਲਟ ਹੈ, ਉਹ ਦੂਜੇ ਪਾਸੇ ਜੱਗੂ, ਇੱਕ ਪਾਸੇ ਬੁਲਟ ਹੈ। ਆ, ਇਹ ਆ, ਇਹ ਆ, ਇਹ ਆ, ਇਹ ਆ, ਇਹ ਇੱਥੇ ਰੱਖ ਓਏ, ਇੱਥੇ ਰੱਖ ਓਏ, ਖੇਡ। ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਇੱਕ ਪਾਸੇ ਏਕਮ ਮੀਰਪੁਰੀਆ ਤੇ ਦੂਜੇ ਪਾਸੇ
ਤੁੱਕ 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 ਤੁੱਕ।
ਇਹ ਆ, ਇਹ ਆ, ਇੰਨਾ ਹਰਖਿਆ ਪਹਿਲੀ ਵਾਰ ਵੇਖਿਆ ਉਹ ਸੰਧੂਆ, ਇੰਨਾ ਹਰਖਿਆ। ਏਕਮ ਮੀਰਪੁਰੀਏ, ਹੋ ਤੁੱਕ ਤੁੱਕ ਫੇਰ ਆ ਗਿਆ। ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆ, ਇਹ ਆ, ਇਹ ਆ, ਇਹ ਇੱਥੇ, ਆਏ, ਕਿਆ ਬਾਤ ਆ ਓਏ, ਕਿਆ ਬਾਤ ਆ ਓਏ ਸੋਹਣਿਆ।
ਆਓ, ਇਹ ਕਰਾਚੋਂ ਦਾ ਮੇਲਾ, ਬਾਬਾ ਫਕੀਰ ਰੋਜ਼ ਦਾ ਕੰਮ ਹੈ, ਕਰਨ ਦਾ ਕੰਮ ਨਹੀਂ ਹੈ।
ਤੇ ਬੁਲਟ ਨੇ
ਸਾਹਮਣੇ ਬੁਲਟ ਮੇਰੇ ਵੀਰੋ।
ਉਹ ਬੁਲਟ ਨੇ ਫੇਰ ਕਬੱਡੀ ਪਾਤੀ। ਸਾਹਮਣੇ ਤੱਕਾਂਗੇ, ਇੱਕ ਪਾਸੇ ਏਕਮ ਮੀਰਪੁਰੀਆ ਤੇ ਦੂਜੇ ਪਾਸੇ ਬੁਲਟ। ਉਹ ਤੁੱਕ ਤੁੱਕ ਹੋ ਗਈ ਮਿੱਤਰੋ। ਨੰਬਰ ਜਿਹੜਾ ਬੁਲਟ ਆਪਣੀ ਟੀਮ ਲਈ ਜੋੜ ਗਿਆ। ਚੱਲ ਓਏ ਗੱਭਰੂਆ, ਬਾਈ ਵਾਹ, ਨੰਬਰ ਆ ਰੇਡਰ ਦਾ। ਸੁਣੋ।